ਜਦੋਂ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ ਤਾਂ ਡੀਆਈਜੀ ਸਾਹਿਬ ਨੇ ਸਾਡੀਆਂ ਵੱਖ-ਵੱਖ ਟੀਮਾਂ ਬਣਾਈਆਂ, ਸਰਦਾਰ ਸਤਿੰਦਰ ਸਿੰਘ ਜੀ ਨੇ। ਦੀ ਟੀਮ ਨੇ ਜੀ ਦੋ ਬੰਦੇ ਹਰਦੀਪ ਤੇ ਜਗਰੂਪ, ਇਹਨਾਂ ਨੂੰ ਰਾਉਂਡ ਅਪ ਕੀਤਾ। ਇਹਨਾਂ ਕੋਲੋਂ ਸਾਨੂੰ ਪਿਸਟਲਸ ਬਰਾਮਦ ਹੋਏ। ਹੋਰ ਬੰਦੇ ਕੋਲ ਪਹੁੰਚੇ ਅਰਸਲ ਏਲੀਅਸ ਰਸਲ, ਇਹਦੇ ਕੋਲੋਂ ਸਾਨੂੰ ਪੈਸੇ ਵੀ ਮਿਲੇ ਹਵਾਲਾ ਦੇ ਤਿੰਨ ਲੱਖ ਪੰਜ ਹਜ਼ਾਰ ਤੇ ਪਿਸਟਲ ਵੀ ਇਹਦੇ ਕੋਲੋਂ ਵੀ ਬਰਾਮਦ ਹੋਏ। ਤਾਂ ਟੋਟਲ ਚਾਰ ਪਿਸਟਲ ਬਰਾਮਦ ਹੋਏ ਜੀ।
ਸੀ।
ਟੋਟਲ ਚਾਰ ਗਲੌਕ ਪਿਸਟਲ ਸੀਗੇ ਤੇ ਇਹਨਾਂ ਕੋਲ ਜਿਹੜੀ ਕਰੰਸੀ ਸੀਗੀ ਉਹ ਤਿੰਨ ਲੱਖ ਪੰਜ ਹਜ਼ਾਰ।
ਨਹੀਂ, ਕਰੰਸੀ ਤੇ ਜਿਹੜਾ
ਉਹ ਇਹਨੇ ਕਿਹਾ ਸੀਗਾ, ਇਹਦੇ ਕਹਿਣ ਮੁਤਾਬਕ ਪਿਛਲੇ ਪਰਸੋਂ ਇਹਨੇ ਡਿਪੋਜ਼ਿਟ ਕਰਾਈ ਸੀਗੀ ਉਹ ਕਰੰਸੀ, ਜਿਹੜਾ ਇਹਦਾ ਹੈਗਾ ਰਿਸ਼ਤੇਦਾਰ ਹੀ ਨੇ ਇਹਦੇ, ਜਿਹੜਾ ਰਾਜਵੀਰ ਹੈਗਾ, ਤੇ ਉਹਨਾਂ ਨੂੰ ਵੀ ਅਸੀਂ ਫਿਰ ਚੰਡੀਗੜ੍ਹੋਂ ਰਾਉਂਡ ਅਪ ਕਰਾਂਗੇ ਜਲਦੀ।
ਜੀ
ਦੇਖੋ ਜੀ, ਕੱਲ੍ਹ amritsar ਦਿਹਾਤੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜੇ ਭਾਰੀ ਮਾਤਰਾ 'ਚ ਲੋਕਾਂ ਕੋਲ, ਵਿਅਕਤੀਆਂ ਕੋਲ ਪਿਸਟਲ ਨੇ, ਗਲੌਕ ਪਿਸਟਲ ਜਿਹੜੇ ਪਾਰੋਂ ਮੰਗਾਏ ਨੇ, ਤੇ ਉਹਨਾਂ ਕੋਲ ਕਰੰਸੀ ਵੀ ਬਰਾਮਦ ਹੋ ਸਕਦੀ ਹੈ। ਸਾਡੇ ਮਾਣਯੋਗ ਸੀ ਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀ ਜੀ ਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਦੋਂ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ ਤਾਂ ਡੀਆਈਜੀ ਸਾਹਿਬ ਨੇ ਸਾਡੀਆਂ ਵੱਖ-ਵੱਖ ਟੀਮਾਂ ਬਣਾਈਆਂ, ਸਰਦਾਰ ਸਤਿੰਦਰ ਸਿੰਘ ਜੀ ਨੇ, ਤੇ ਸਾਡੀ ਟੀਮ ਨੇ ਜੀ ਦੋ ਬੰਦੇ ਹਰਦੀਪ ਤੇ ਜਗਰੂਪ, ਇਹਨਾਂ ਨੂੰ ਰਾਉਂਡ ਅਪ ਕੀਤਾ। ਇਹਨਾਂ ਕੋਲੋਂ ਸਾਨੂੰ ਪਿਸਟਲਸ ਬਰਾਮਦ ਹੋਏ। ਫਿਰ ਅਸੀਂ ਜਿਹੜੀ ਬੈਕਵਰਡ ਲਿੰਕੇਜ ਤਫਤੀਸ਼ ਕਰਦੇ ਹੋਏ ਅਸੀਂ ਇੱਕ ਹੋਰ ਬੰਦੇ ਕੋਲ ਪਹੁੰਚੇ ਅਰਸਲ ਏਲੀਅਸ ਰਸਲ, ਇਹਦੇ ਕੋਲੋਂ ਸਾਨੂੰ ਪੈਸੇ ਵੀ ਮਿਲੇ ਹਵਾਲਾ ਦੇ ਤਿੰਨ ਲੱਖ ਪੰਜ ਹਜ਼ਾਰ ਤੇ ਪਿਸਟਲ ਵੀ ਇਹਦੇ ਕੋਲੋਂ ਵੀ ਬਰਾਮਦ ਹੋਏ। ਤਾਂ ਟੋਟਲ ਚਾਰ ਪਿਸਟਲ ਬਰਾਮਦ ਹੋਏ। ਫਿਰ ਅਸੀਂ ਇਹਨਾਂ ਦੇ ਫਾਰਵਰਡ ਲਿੰਕੇਜਸ ਦੇ ਤਹਿਤ ਤਫਤੀਸ਼ ਕਰਦੇ ਹੋਏ ਅਸੀਂ ਇੱਕ ਜਿਹੜੇ ਹਵਾਲਾ ਆਪਰੇਟਰਸ ਕੋਲ ਪਹੁੰਚਣ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਅਸੀਂ ਫਿਰ ਰਾਜਵੀਰ ਨਾਂ ਦਾ ਮੁੰਡਾ ਹੈਗਾ, ਇਹਨੂੰ ਅਸੀਂ ਰਾਉਂਡ ਅਪ ਕੀਤਾ ਤੇ ਇਹਦੇ ਕੋਲ ਜਿਹੜਾ ਦਸ ਰੁਪਏ ਦਾ ਕਰੰਸੀ ਨੋਟ ਸੀਗਾ ਉਹ ਵੀ ਅਸੀਂ ਰਿਕਵਰ ਕੀਤਾ ਹੈ, ਜਿਹੜਾ ਹਵਾਲਾ ਦੀ ਟ੍ਰਾਂਜੈਕਸ਼ਨਸ ਲਈ ਯੂਜ਼ ਹੁੰਦਾ ਹੈ। ਇਹਨਾਂ ਦੇ ਹੋਰ ਵੀ ਜਿਹੜੇ ਸਾਥੀ ਨੇ ਜਿਹੜੇ ਚੰਡੀਗੜ੍ਹ ਬੇਸਡ ਨੇ, ਇਹਨਾਂ ਦਾ ਪੂਰਾ ਨੈਟਵਰਕ ਅਸੀਂ ਖੰਗਾਲਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦੀ ਅਸੀਂ ਇਹਦੇ 'ਚ ਹੋਰ ਰਿਜ਼ਲਟਸ ਤੁਹਾਡੇ ਸਾਹਮਣੇ ਲਿਆਵਾਂਗੇ।
ਦੱਸਿਆ ਸਰ, ਕਿੰਨੇ ਕਿੰਨੀ ਅਮਾਉਂਟ ਸੀਗੀ, ਕਰੰਸੀ ਦੀ ਟ੍ਰਾਂਜੈਕਸ਼ਨ ਕਿੰਨੀ ਸੀ?
ਜੀ। ਟੋਟਲ ਚਾਰ ਗਲੌਕ ਪਿਸਟਲ ਸੀਗੇ ਤੇ ਇਹਨਾਂ ਕੋਲ ਜਿਹੜੀ ਕਰੰਸੀ ਸੀਗੀ ਉਹ ਤਿੰਨ ਲੱਖ ਪੰਜ ਹਜ਼ਾਰ ਕਰੰਸੀ।
ਨਹੀਂ, ਕਰੰਸੀ ਤੇ ਜਿਹੜਾ ਸਰ ਨੋਟ ਤੇ ਲਿਖਿਆ ਸੀ, ਉਹਨੂੰ ਕੀਤਾ ਐਸਟੈਬਲਿਸ਼ ਕਿ ਕਿੰਨੇ ਦਾ ਨੋਟ ਸੀਗਾ?
ਜੀ ਬਿਲਕੁਲ ਜੀ, ਦਸ ਰੁਪਏ ਦਾ ਨੋਟ ਸੀਗਾ, ਉਹਦੇ ਨੋਟ 'ਤੇ ਜਿਹੜਾ ਨੰਬਰ ਹੁੰਦਾ ਉਹ ਨੰਬਰ ਦੇ ਮਾਧਿਅਮ ਨਾਲ ਇਹ ਹਵਾਲਾ ਕਰਦੇ ਨੇ।
ਹਾਂ ਹਾਂ, ਉਹ ਕਹਿ ਰਹੇ ਉਹ ਅੱਗੇ ਕਿੰਨੀ ਰਾਸ਼ੀ ਸੀਗੀ, ਉਹ ਪਤਾ ਲੱਗਾ?
ਉਹ ਇਹਨੇ ਕਿਹਾ ਸੀਗਾ, ਇਹਦੇ ਕਹਿਣ ਮੁਤਾਬਕ ਪਿਛਲੇ ਪਰਸੋਂ ਇਹਨੇ ਡਿਪੋਜ਼ਿਟ ਕਰਾਈ ਸੀਗੀ ਉਹ ਕਰੰਸੀ, ਜਿਹੜਾ ਇਹਦਾ ਹੈਗਾ ਰਿਸ਼ਤੇਦਾਰ ਹੀ ਨੇ ਇਹਦੇ, ਜਿਹੜਾ ਰਾਜਵੀਰ ਹੈਗਾ, ਤੇ ਉਹਨਾਂ ਨੂੰ ਵੀ ਅਸੀਂ ਫਿਰ ਚੰਡੀਗੜ੍ਹੋਂ ਰਾਉਂਡ ਅਪ ਕਰਾਂਗੇ ਜਲਦੀ।
ਜੀ।
ਸਰ, ਇਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ? ਕਿਹਦੇ ਨੈਟਵਰਕ ਵਿੱਚ ਸੀਗਾ ਸਰ, ਲਿੰਕ ਵਿੱਚ ਸੀਗਾ?
ਦੇਖੋ ਜੀ, ਚਾਰੋਂ ਵੱਖਰੇ ਵੱਖਰੇ ਮੋਡਿਊਲਸ ਨਾਲ ਕੰਮ ਕਰਦੇ ਸੀਗੇ। ਹਵਾਲਾ ਵਾਲੇ ਨੇ ਉਹਨਾਂ ਦੇ ਕਹਿਣ ਮੁਤਾਬਿਕ ਜਿਹੜਾ ਇਨੀਸ਼ੀਅਲੀ ਅਸੀਂ ਕੀਤਾ ਉਹ ਤਿੰਨ ਚਾਰ ਮਹੀਨੇ ਉਹਨੂੰ ਕੰਮ ਕਰਦੇ ਨੂੰ ਹੋ ਗਏ। ਬਾਕੀ ਨੇ ਜਿਹੜੇ ਉਹ ਹੋਰ ਵੀ ਜਿਹੜੇ ਪਿਸਟਲ ਵਾਲੇ ਮੋਡਿਊਲ ਨੇ, ਉਹਨਾਂ ਕੋਲੋਂ ਵੀ ਉਹਨਾਂ ਨੇ ਕਿੰਨੀ ਕਨਸਾਈਨਮੈਂਟਸ ਰਿਸੀਵ ਕੀਤੀਆਂ, ਕਿੰਨੀਆਂ ਅੱਗੇ ਡਿਲੀਵਰ ਕੀਤੀਆਂ, ਇਹ ਸਾਰਾ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਤੇ ਅੱਗੇ ਤੁਹਾਨੂੰ ਹੋਰ ਇਹਦੇ ਆਉਣ ਵਾਲੇ ਟਾਈਮ 'ਚ ਰਿਜ਼ਲਟਸ ਦੇਵਾਂਗੇ।
ਸਰ, ਕਿਹੜੀ ਕੰਟਰੀ ਨਾਲ ਲਿੰਕ ਸੀ ਸਰ ਇਹਨਾਂ ਦਾ?
ਅ, ਇਹ ਸਾਡੇ ਇੰਡੀਆ ਦੇ ਹੀ ਨੇ। ਜਿਹੜੇ ਗਲੌਕ ਪਿਸਟਲ ਨੇ, ਉਹ ਗਲੋ- ਅ, ਉਹ ਡਰੋਨ ਰਾਹੀਂ ਪਾਕਿਸਤਾਨ ਤੋਂ ਆਏ ਸੀਗੇ।
ਸਰ, ਡਰੱਗ ਕਾਰਟਲ ਨਾਲ ਵੀ ਜੁੜੇ ਕਿ ਨਹੀਂ ਇਹਨਾਂ ਦੇ ਹੈਗੇ ਲਿੰਕ?
ਜੀ, ਇਹ ਵੀ ਚੀਜ਼ ਨੂੰ ਅਸੀਂ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹਵਾਲਾ ਦਾ ਪੈਸਾ ਹੈਗਾ, ਇਹ ਸਿਰਫ ਅ, ਜਿਹੜੀ ਇਹ ਕਨਸਾਈਨਮੈਂਟਸ ਨਾਲ ਆਂਦਾ ਸੀਗਾ ਜਾਂ ਇਹਨਾਂ ਨੇ ਡਰੱਗ ਦੀ ਕਨਸਾਈਨਮੈਂਟ ਦੇ ਪੈਸੇ ਵੀ ਹਵਾਲਾ ਰਾਹੀਂ ਇੱਧਰ ਉੱਧਰ ਕੀਤੇ ਨੇ।
ਠੀਕ ਹੈ।